ਜਿਹੜਾ ਕੰਮ ਲੋਕਾਂ ਦਾ ਵਾ, ਜਿਨ੍ਹਾਂ ਨੇ ਸਾਨੂੰ ਚੁਣਿਆ, ਆਪਣੇ ਹਲਕੇ ਦੀਆਂ ਨੁਮਾਇੰਦਗੀਆਂ ਦਿੱਤੀਆਂ, ਉਹਨਾਂ ਦਾ ਕੰਮ ਕਰਨਾ ਸਾਡੀ ਡਿਊਟੀ ਆ। ਅਫਸਰ ਕਿਉਂ ਨਹੀਂ ਕਰੂਗੇ? ਜਿਹੜਾ ਕੰਮ ਕਰਾਉਣ ਵਾਲਾ ਵਾ, ਅਸੀਂ ਕੋਈ ਨਜਾਇਜ਼ ਕੰਮ ਨਹੀਂ ਕਰਾਉਣਾ ਕਿਸੇ ਅਫਸਰ ਤੋਂ।
MLA Gogi ਕਹਿੰਦੇ ਨੇ ਕਿ ਅਫਸਰ ਕੰਮ ਨਹੀਂ ਕਰਦੇ ਤੇ ਤੁਸੀਂ ਕਹਿੰਦੇ ਹੋ ਕਿ ਅਫਸਰ ਕੰਮ ਕਰਦੇ ਨੇ। ਦੋਨਾਂ ਦੇ ਵਿੱਚ ਫਰਕ ਹੈ ਕਿ ਕੀ ਤੁਹਾਡੇ ਕੰਮ ਹੁੰਦੇ ਨੇ, ਉਹਨਾਂ ਦੇ ਕੰਮ ਨਹੀਂ ਹੁੰਦੇ?
ਕੋਈ ਕਿਸੇ ਗੱਲ ਦੇ ਵਿੱਚ ਫਰਕ ਨਹੀਂ ਹੈਗਾ। ਅਸੀਂ ਲੋਕਾਂ ਦੇ ਜਵਾਬਦੇਹੀ ਹਾਂ। ਅਸੀਂ ਲੋਕਾਂ ਨੂੰ ਇਸ ਗੱਲ ਦਾ ਜਵਾਬ ਦੇਣਾ ਵੀ ਅਸੀਂ ਜਿਹੜੀ ਜਿਹੜੀ ਕਮੇਟੀ ਦੇ ਵਿੱਚ ਸਾਡੀ ਡਿਊਟੀ ਆ, ਮੈਂ ਵੀ ਬੁੱਢੇ ਦਰਿਆ ਦੀ ਕਮੇਟੀ ਦੇ ਵਿੱਚ ਮੈਂਬਰ ਆ।
ਵਿਕਰਮ ਮਜੀਠੀਆ ਕਹਿੰਦੇ ਨੇ ਕਿ ਤਾਰੀਫ ਕਰਦੇ ਨੇ MLA Gogi ਦੀ, ਕਹਿੰਦੇ ਨੇ ਕਿ ਝੂਠ ਦਾ ਜਿਹੜਾ ਸੀਗਾ ਉਹ ਨੀਂਹ ਪੱਥਰ ਤੋੜਿਆ ਵਾ। ਕਹਿੰਦੇ Bhagwant Mann ਦੇ ਵੀ ਝੂਠ ਦੇ ਪ੍ਰਚਾਰ ਦੇ ਨੀਂਹ ਪੱਥਰ ਹੁਣ ਕਦੋਂ ਬਾਕੀ MLA ਤੋੜਨਗੇ?
ਵਿਕਰਮ ਮਜੀਠੀਏ ਨੂੰ ਕਹਾ ਵੀ ਰਹਿ ਹੀ ਤੁਸੀਂ ਜੀਜਾ ਸਾਲਾ ਗਏ, ਹੁਣ ਇੱਕ ਦੂਜੇ ਨਾਲ ਹੀ ਗੱਲਾਂ ਮਾਰੀ ਜਾਓ, ਕਿਸੇ ਪਾਰਟੀ ਵੱਲ ਦੇਖ ਕੇ ਕੀ ਕਰਨਾ ਵਾ। ਇਹਨਾਂ ਦੀ ਆਪਸ ਚ ਟਾਸ ਹੋਣੀ ਆ ਸੁਖਬੀਰ ਤੇ ਮਜੀਠੀਏ ਦੀ, ਵੀ ਤੂੰ ਮੈਨੂੰ ਛੱਡਦਾ ਕਿ ਮੈਂ ਤੈਨੂੰ ਛੱਡਦਾ।
ਗੁਰਦੇਵ ਸ਼ਰਮਾ ਦੇਬੀ ਕਹਿੰਦੇ ਨੇ ਕਿ ਇੱਕ MLA ਦੀ ਤਾਂ ਜ਼ਮੀਰ ਜਾਗੀ ਆ, ਹੁਣ ਬਾਕੀਆਂ ਦੀ ਕਦੋਂ ਜਾਗੇਗੀ ਜਿਨ੍ਹਾਂ ਨੇ
ਮੇਰਾ ਨਾਮ ਲੈਣ ਚਾਹੇ ਕੋਈ ਕਿਸੇ ਦਾ ਨਾਮ ਲਵੇ, ਇਹ ਜਵਾਬ ਜਨਤਾ ਨੇ ਦੇਣਾ ਵਾ। ਜਿਹੜੇ ਪੱਥਰ ਕੰਮਾਂ ਦੇ ਲੱਗੇ ਆ ਕਿ ਕਾਗਜ਼ੀ ਲੱਗੇ ਆ, ਇਹ ਕੰਮ ਲੋਕਾਂ ਨੇ ਜਵਾਬ ਦੇਣਾ ਵਾ। 2027 ਚ ਦੱਸਣਾ ਲੋਕਾਂ ਨੇ। 2,40,000 ਵੋਟ ਪਈ ਆ ਮੈਨੂੰ ਲੋਕ ਸਭਾ 'ਚ। ਜੇ ਇਹ ਰਾਮ ਮੰਦਰ ਦਾ ਗੁੰਮਰਾਹ ਨਾ ਕਰਦੇ ਲੋਕਾਂ ਨੂੰ, ਇੱਕ ਧਾਰਮਿਕ ਭਾਵਨਾ ਨਾ ਲੈ ਕੇ ਆਉਂਦੇ, ਤੇ ਜਿਵੇਂ ਇਹਨਾਂ ਦੀਆਂ ਪਹਿਲਾਂ ਜ਼ਮਾਨਤਾਂ ਜਲੰਧਰ ਲੱਭੇ ਨਹੀਂ ਥਿਆਏ।
650 ਕਰੋੜ ਰੁਪਇਆ ਸੈਂਟਰ ਸਰਕਾਰ ਨੇ ਭੇਜਿਆ, ਜਿਹੜਾ ਸਰਕਾਰ ਨੇ ਰਾਜ ਦੇ ਵਿੱਚ ਖੁਰਦ-ਫੁਰਦ ਹੋ ਗਿਆ, ਲੱਗਿਆ ਨਹੀਂ। ਉਹ ਕਹਿੰਦੇ CBI ਜਾਂਚ ਕਰਾਂਗੇ ਇਹਨਾਂ ਦੇ।
ਸਾਡੇ ਤਾਂ ਆਪਣੇ ਵਿਧਾਇਕ ਕਹਿ ਰਹੇ ਆ ਗੋਗੀ ਜੀ, ਤੇ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ 650 ਕਰੋੜ ਰੁਪਈਆ ਗਿਆ ਕਿਹਦੇ ਢਿੱਡ 'ਚ? ਕੈਪਟਨ ਦੇ ਢਿੱਡ 'ਚ ਗਿਆ ਜਾਂ ਉਹਨਾਂ ਅਫਸਰਾਂ ਦੇ ਢਿੱਡ 'ਚ ਗਿਆ? ਕੱਢੋ 650 ਕਰੋੜ ਰੁਪਇਆ। ਜਿਹਨੇ ਵੀ ਖਾਧਾ ਵਾ ਉਹਨੂੰ ਲੋਕਾਂ ਦੇ ਅੱਗੇ ਓਪਨ ਕਚਹਿਰੀ 'ਚ ਲਿਆਉਣਾ ਚਾਹੀਦਾ। ਜਿਹੜਾ ਅਫਸਰ ਜਾਂ ਜਿਹੜਾ ਪੋਲੀਟੀਕਲ ਬੰਦਾ ਇਸ ਕੰਮ ਦੇ ਵਿੱਚ ਹੈਗਾ ਵਾ, ਉਹਨੂੰ ਦੁਨੀਆ ਦੇ ਵਿੱਚ ਦਿਖਾ ਕੇ ਤੇ ਉਹਦੇ ਤੋਂ ਪੈਸੇ ਕਵਰ ਕਰਨੇ ਚਾਹੀਦੇ ਆ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਵਿਰੋਧੀ ਧਿਰਾਂ ਦੇ ਨਿਸ਼ਾਨੇ ਤੇ ਹਮੇਸ਼ਾ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਦੇ MLA ਰਹੇ ਨੇ। ਪਰ ਲੁਧਿਆਣਾ ਹਲਕਾ ਵੈਸਟ ਦੇ MLA Gurpreet Gogi ਵੱਲੋਂ ਤੋੜੇ ਗਏ ਨੀਂਹ ਪੱਥਰ ਤੋਂ ਬਾਅਦ ਵਿਰੋਧੀ ਧਿਰਾਂ ਵੀ MLA Gurpreet Gogi ਦੀ ਤਾਰੀਫਾਂ ਕਰਦੇ ਥੱਕਦੇ ਨਜ਼ਰ ਨਹੀਂ ਆ ਰਹੇ। ਤੇ ਗੁਰਪ੍ਰੀਤ ਗੋਗੀ ਦਾ ਕਹਿਣਾ ਸੀ ਕਿ ਅਫਸਰ ਕੰਮ ਨਹੀਂ ਕਰਦੇ, ਇਸ ਲਈ ਨੀਂਹ ਪੱਥਰ ਮੈਂ ਤੋੜ ਦਿੱਤਾ ਗਿਆ, ਜਿਹੜਾ ਖੁਦ ਉਹਨਾਂ ਵੱਲੋਂ ਲਗਾਇਆ ਗਿਆ ਸੀ। ਤਾਂ ਇਸ ਮੁੱਦੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਹਲਕਾ ਸੈਂਟਰਲ ਦੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ। ਪੱਪੀ ਜੀ, ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਜੀ।
ਪੱਪੀ ਜੀ, ਕਿਸ ਤਰ੍ਹਾਂ ਦੇਖਦੇ ਹੋ, ਪਿਛਲੇ ਦਿਨਾਂ ਦੇ ਵਿੱਚ 2 ਦਿਨ ਪਹਿਲਾਂ ਤੁਹਾਡੇ ਹੀ ਸਾਥੀ ਵੱਲੋਂ ਨੀਂਹ ਪੱਥਰ ਤੋੜ ਦਿੱਤਾ ਗਿਆ ਤੇ ਕਿਹਾ ਗਿਆ ਕਿ ਅਫਸਰ ਕੰਮ ਨਹੀਂ ਕਰਦੇ, ਬੁੱਢੇ ਨਾਲੇ ਦਾ 650 ਕਰੋੜ ਦਾ ਪ੍ਰੋਜੈਕਟ ਵਿੱਚੋਂ 90% ਪੈਸਾ ਕੰਪਨੀ ਨੂੰ ਜਾ ਚੁੱਕਾ, ਪਰ ਕੰਮ ਨਹੀਂ ਹੋਇਆ।
ਦੇਖੋ, ਵਿਧਾਇਕ ਨੇ ਵੀ ਆਪਣੇ ਵੱਲੋਂ ਉਹ ਰੋਸ ਕੀਤਾ ਵਾ ਜਿਹੜਾ ਅਫਸਰਾਂ ਦੇ ਵਾਕਈ ਉਹ ਅਣਦੇਖਿਆ ਕਰਦੇ ਆ ਕੰਮ ਨੂੰ। ਇਹ ਇਕੱਲਾ ਕੋਈ ਵਿਧਾਇਕ ਦਾ ਕੰਮ ਨਹੀਂ ਗਾ, ਇਹ ਸਾਰੇ ਪੰਜਾਬ ਦੇ ਸਾਰੇ ਲੋਕਾਂ ਦੀ ਤਕਲੀਫ ਆ, ਸਾਰੀਆਂ ਪਾਰਟੀਆਂ ਦੀ ਤਕਲੀਫ ਆ, ਸਾਰੇ MLAਆਂ ਦੀ ਤਕਲੀਫ ਆ। ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿੰਨਾ ਸੀਰੀਅਸ ਹੋ ਕੇ ਇਸ ਕੰਮ, ਇਸ ਪ੍ਰੋਜੈਕਟ ਲਈ, ਬੁੱਢੇ ਨਾਲੇ ਦੇ ਲਈ ਕੰਮ ਕਰ ਰਹੇ ਆ, ਪਿਛਲੇ ਕਿਸੇ ਸਰਕਾਰ ਨੇ ਇੰਨਾ ਇੰਟਰਸਟ ਲੈ ਕੇ ਕੰਮ ਨਹੀਂ ਕੀਤਾ। ਤਾਂ ਹੀ ਅੱਜ ਉਹ ਗੱਲਾਂ ਅੱਗੇ ਆ ਰਹੀਆਂ ਨੇ। ਜੇ ਉਹਨੇ MLA ਨੇ ਪੱਥਰ ਤੋੜਿਆ ਵਾ, ਤੁਸੀਂ ਦੇਖੋ ਉਹਦੀ ਕਰਨੀ ਤੇ ਕਥਨੀ ਦੇ ਵਿੱਚ ਕੋਈ ਫਰਕ ਤਾਂ ਹੈ ਨਹੀਂਗਾ। ਉਹਨਾਂ ਨੇ ਪੱਥਰ ਲਾਏ ਹੋਏ ਸੀਗੇ ਆਪਣੇ, ਜਿਹੜੇ ਚਾਰ ਪੱਥਰ ਉੱਥੇ ਹੋਰ ਵੀ ਲੱਗੇ ਹੋਏ ਆ ਪਹਿਲਾਂ, ਉਹਨਾਂ ਦੇ ਇਹੋ ਜਿਹੇ ਇੰਟਰਸਟ ਤਾਂ ਕਦੇ ਦੇਖੇ ਨਹੀਂ ਗੇ ਜਿਹੜੇ ਜੋ MLA ਸਾਡੇ ਵਾਲੇ ਨੇ ਕਰਕੇ ਦਿਖਾਇਆ ਵਾ। ਇਸ ਕਰਕੇ ਕੋਈ ਉਹਨੇ ਆਪਣੇ ਵੱਲੋਂ ਆਪਣੀ ਨੀਅਤ ਦੇ ਨਾਲ ਜੋ ਕਰ ਰਿਹਾ ਵਾ, ਜੋ ਉਹਨੇ ਕੀਤਾ ਵਾ, ਉਹ ਆਪਣੀ ਨੀਅਤ ਸਾਫ਼ ਕਰਕੇ ਕਰ ਰਿਹਾ ਵਾ।
ਤਾਂ ਤੁਸੀਂ ਮੰਨਦੇ ਹੋ ਕਿ ਪੰਜਾਬ ਦੇ ਵਿੱਚ ਗੱਲ ਕੀਤੀ ਜਾਵੇ ਜਾਂ ਲੁਧਿਆਣਾ ਸ਼ਹਿਰ ਦੀ ਗੱਲ ਕੀਤੀ ਜਾਵੇ, ਅਫਸਰ ਜਿਹੜੇ ਨੇ ਕੰਮ ਨਹੀਂ ਕਰਦੇ, MLAਆਂ ਦੀ ਸੁਣਵਾਈ ਨਹੀਂ ਕਰਦੇ?
ਦੇਖੋ, ਗੱਲ ਸੁਣੋ, ਮੈਨੂੰ ਅੱਗੇ ਵੀ ਸੁਣਨ ਚ ਆਇਆ ਵਾ। ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਅਫਸਰਾਂ ਦੀ ਕਿਸੇ ਦੀ ਕੀ ਤਾਕਤ ਆ, ਕਿਉਂ ਨਹੀਂ ਕਰੂਗੇ? ਅਸੀਂ ਜਾਇਜ਼ ਕੰਮ ਜੋ ਲੋਕਾਂ ਦਾ, ਜਨਤਾ ਦਾ ਕੰਮ ਆ, ਅਸੀਂ ਕੋਈ ਪਰਸਨਲ ਕੰਮ ਨਹੀਂ ਕਰਾਉਣਾ ਕਿਸੇ ਕੋਲੋਂ। ਜਿਹੜਾ ਕੰਮ ਲੋਕਾਂ ਦਾ ਵਾ, ਜਿਨ੍ਹਾਂ ਨੇ ਸਾਨੂੰ ਚੁਣਿਆ, ਆਪਣੇ ਹਲਕੇ ਦੀਆਂ ਨੁਮਾਇੰਦਗੀਆਂ ਦਿੱਤੀਆਂ, ਉਹਨਾਂ ਦਾ ਕੰਮ ਕਰਨਾ ਸਾਡੀ ਡਿਊਟੀ ਆ। ਅਫਸਰ ਕਿਉਂ ਨਹੀਂ ਕਰੂਗੇ? ਜਿਹੜਾ ਕੰਮ ਕਰਾਉਣ ਵਾਲਾ ਵਾ, ਅਸੀਂ ਕੋਈ ਨਜਾਇਜ਼ ਕੰਮ ਨਹੀਂ ਕਰਾਉਣਾ ਕਿਸੇ ਅਫਸਰ ਤੋਂ। ਉਹ ਜਿਹੜਾ ਕੰਮ ਹੈਗਾ ਵਾ, ਜਿਹੜੀ ਅਫਸਰ ਦੀ ਡਿਊਟੀ ਬਣਦੀ ਆ, ਉਹ ਅਫਸਰ ਕਰੂਗਾ, ਜਿਹੜੀ ਸਾਡੀ ਡਿਊਟੀ ਆ, ਉਹ ਅਸੀਂ ਨਿਭਾਵਾਂਗੇ।
ਤਾਂ MLA Gogi ਕਹਿੰਦੇ ਨੇ ਕਿ ਅਫਸਰ ਕੰਮ ਨਹੀਂ ਕਰਦੇ, ਲੋਕ ਉਹਨਾਂ ਨੂੰ ਆ ਕੇ ਗੱਲਾਂ ਸੁਣਾਉਂਦੇ ਨੇ, ਇਸ ਕਰਕੇ ਉਹਨਾਂ ਨੂੰ ਮਜਬੂਰਨ ਜਿਹੜਾ ਵਾ ਜੋ ਇਹ ਸਟੈਪ ਚੱਕਣਾ ਪਿਆ ਵਾ। ਤੇ ਤੁਸੀਂ ਕਹਿੰਦੇ ਹੋ ਕਿ ਅਫਸਰ ਕੰਮ ਕਰਦੇ ਨੇ। ਦੋਨਾਂ ਦੇ ਵਿੱਚ ਫਰਕ ਹੈ ਕਿ ਕੀ ਤੁਹਾਡੇ ਕੰਮ ਹੁੰਦੇ ਨੇ, ਉਹਨਾਂ ਦੇ ਕੰਮ ਨਹੀਂ ਹੁੰਦੇ? ਕੁਝ ਇਸ ਤਰ੍ਹਾਂ ਦਾ ਵੀ ਹੈਗਾ ਕਿ MLA wise ਵੀ ਕੁਝ ਜਿਹੜਾ ਵਾ ਅਲੱਗ-ਅਲੱਗ ਸਿਨੈਰੀਓ ਦੇਖਣ ਨੂੰ ਮਿਲਦਾ?
ਦੇਖੋ, ਪਹਿਲੀ ਗੱਲ ਤਾਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਹੈ, ਜਿਹੜਾ ਆਪ ਖੁਦ ਜ਼ਮੀਨੀ ਲੈਵਲ ਤੇ ਜੁੜਿਆ ਹੋਇਆ ਵਾ, ਜਿਹਨੂੰ ਆਪ ਪਤਾ ਵਾ ਵੀ ਕਿਵੇਂ ਕੰਮ ਕਰਾਉਣਾ ਤੇ ਕਿਵੇਂ ਹੋਣਾ ਵਾ। ਤਾਂ ਹੀ ਐਡਾ ਸੀਰੀਅਸ ਹੋ ਕੇ ਅੱਜ ਇਹ ਸਟੈਪ ਲੈ ਰਹੇ ਆ ਲੋਕ, ਤਾਂ ਹੀ MLAਆਂ ਦਾ ਇੰਟਰਸਟ ਆ ਬੁੱਢੇ ਦਰਿਆ ਨੂੰ ਸਾਫ਼ ਕਰਨ ਦਾ। ਕੋਈ ਕਿਸੇ ਗੱਲ ਦੇ ਵਿੱਚ ਫਰਕ ਨਹੀਂ ਹੈਗਾ। ਅਸੀਂ ਲੋਕਾਂ ਦੇ ਜਵਾਬਦੇਹੀ ਹਾਂ, ਅਸੀਂ ਲੋਕਾਂ ਨੂੰ ਇਸ ਗੱਲ ਦਾ ਜਵਾਬ ਦੇਣਾ ਵੀ ਅਸੀਂ ਜਿਹੜੀ ਜਿਹੜੀ ਕਮੇਟੀ ਦੇ ਵਿੱਚ ਸਾਡੀ ਡਿਊਟੀ ਆ। ਮੈਂ ਵੀ ਬੁੱਢੇ ਦਰਿਆ ਦੀ ਕਮੇਟੀ ਦੇ ਵਿੱਚ ਮੈਂਬਰ ਆ, ਮੈਂ ਵੀ ਕਰ ਰਿਹਾ ਨਾਲ ਲੱਗ ਕੇ ਕੰਮ। ਇਹ ਤਾਂ ਤੁਸੀਂ ਦੇਖਿਆ ਹੋਣਾ ਵਾ, ਇਹ ਤਾਂ ਤੁਸੀਂ ਕਹਿ ਸਕਦੇ ਹੋ ਮੀਡੀਆ ਵਾਲੇ ਤੇ ਇਹਨਾਂ ਸਿਆਸੀ ਲੋਕਾਂ ਨੂੰ, ਆਪੋਜੀਸ਼ਨ ਨੂੰ ਇਹ ਪਤਾ ਲੱਗ ਗਿਆ ਵੀ ਜੋ ਅਸੀਂ 25 ਸਾਲ 'ਚ ਪਿਛਲਿਆਂ ਲਈ ਨਹੀਂ ਕੀਤਾ, ਜੇ ਉਹਨਾਂ ਨੇ ਸਾਡੇ ਸਾਡੇ ਪ੍ਰਤੀ ਜੋ ਅਸੀਂ ਕਰ ਰਹੇ ਹਾਂ, ਜੇ 5% ਵੀ ਉਹ ਕੀਤਾ ਹੁੰਦਾ, ਅੱਜ ਸ਼ਾਇਦ ਅਸੀਂ ਉਹਨੂੰ ਅੱਜ 100% ਤੱਕ ਲੈ ਜਾਂਦੇ। ਅਸੀਂ 5% ਤੋਂ ਹੀ ਸ਼ੁਰੂ ਹੋ ਕੇ ਅੱਜ 50% ਤੱਕ ਚਲੇ ਗਏ। ਦੇਖਿਓ 2.5 ਸਾਲਾਂ 'ਚ ਹੌਲੀ ਹੌਲੀ ਉਹ ਵੀ ਕਰ ਲੈਣਾ ਵਾ।
ਵਿਕਰਮ ਮਜੀਠੀਆ ਕਹਿੰਦੇ ਨੇ ਕਿ ਤਾਰੀਫ ਕਰਦੇ ਨੇ MLA Gogi ਦੀ, ਕਹਿੰਦੇ ਨੇ ਕਿ ਝੂਠ ਦਾ ਜਿਹੜਾ ਸੀਗਾ ਉਹ ਨੀਂਹ ਪੱਥਰ ਤੋੜਿਆ ਵਾ। ਕਹਿੰਦੇ Bhagwant Mann ਦੇ ਵੀ ਝੂਠ ਦੇ ਪ੍ਰਚਾਰ ਦੇ ਨੀਂਹ ਪੱਥਰ ਹੁਣ ਕਦੋਂ ਬਾਕੀ MLA ਤੋੜਨਗੇ?
ਵਿਕਰਮ ਮਜੀਠੀਏ ਨੂੰ ਕਹਾ ਵੀ ਰਹਿ ਹੀ ਤੁਸੀਂ ਜੀਜਾ ਸਾਲਾ ਗਏ, ਹੁਣ ਇੱਕ ਦੂਜੇ ਨਾਲ ਹੀ ਗੱਲਾਂ ਮਾਰੀ ਜਾਓ, ਕਿਸੇ ਪਾਰਟੀ ਵੱਲ ਦੇਖ ਕੇ ਕੀ ਕਰਨਾ ਵਾ। ਜੀਜਾ ਤੇ ਸਾਲਾ ਤਾਂ ਰਹਿ ਗਏ ਦੋ, ਸਾਰੇ ਤਾਂ ਚਲੇ ਗਏ। ਆ ਕੱਲ੍ਹ ਗਿੱਦੜਬਾਹੇ ਵਾਲਾ ਮੁੰਡਾ ਵੀ ਜਿਹੜਾ ਇੰਚਾਰਜ ਸੀਗਾ, ਉਹ ਵੀ ਛੱਡ ਕੇ ਚਲੇ ਗਿਆ। ਹੌਲੀ ਹੌਲੀ ਮੈਨੂੰ ਲੱਗਦਾ ਇਹਨਾਂ ਦੀ ਆਪਸ 'ਚ ਟਾਸ ਹੋਣੀ ਆ ਸੁਖਬੀਰ ਤੇ ਮਜੀਠੀਏ ਦੀ, ਵੀ ਤੂੰ ਮੈਨੂੰ ਛੱਡਦਾ ਕਿ ਮੈਂ ਤੈਨੂੰ ਛੱਡਦਾ ਵਾਂ।
ਤਾਂ ਵਿਕਰਮ ਮਜੀਠੀਆ ਦੀ ਗੱਲ ਕਰ ਰਹੇ ਹੋ, ਪਰ ਤੁਹਾਡੇ ਸਾਹਮਣੇ ਇਲੈਕਸ਼ਨ ਲੜੇ ਗੁਰਦੇਵ ਸ਼ਰਮਾ ਦੇਬੀ ਕਹਿੰਦੇ ਨੇ ਕਿ ਇੱਕ MLA ਦੀ ਤਾਂ ਜ਼ਮੀਰ ਜਾਗੀ ਆ, ਹੁਣ ਬਾਕੀਆਂ ਦੀ ਕਦੋਂ ਜਾਗੇਗੀ ਜਿਨ੍ਹਾਂ ਨੇ ਬਗੈਰ ਕੰਮ ਕੀਤੇ ਨੀਂਹ ਪੱਥਰਾਂ ਦਾ ਢੇਰ ਆਪਣੇ ਹਲਕਿਆਂ ਦੇ ਵਿੱਚ ਲਗਾਇਆ ਹੋਇਆ, ਤੁਹਾਡਾ ਨਾਮ ਵੀ ਲਿੱਤਾ ਉਹਨਾਂ ਨੇ।
ਦੇਖੋ ਗੱਲ ਸੁਣੋ, ਮੇਰਾ ਨਾਮ ਲੈਣ ਚਾਹੇ ਕੋਈ ਕਿਸੇ ਦਾ ਨਾਮ ਲਵੇ, ਇਹ ਜਵਾਬ ਜਨਤਾ ਨੇ ਦੇਣਾ ਵਾ। ਜਿਹੜੇ ਪੱਥਰ ਕੰਮਾਂ ਦੇ ਲੱਗੇ ਆ ਕਿ ਕਾਗਜ਼ੀ ਲੱਗੇ ਆ, ਇਹ ਕੰਮ ਲੋਕਾਂ ਨੇ ਜਵਾਬ ਦੇਣਾ ਵਾ। 2027 ਚ ਦੱਸਣਾ ਲੋਕਾਂ ਨੇ। ਜੇ ਅਸੀਂ ਨਹੀਂ ਕੁਛ ਕੀਤਾ ਹੋਊਗਾ ਸਾਨੂੰ ਦੱਸ ਦੂਗੇ, ਜੇ ਅਸੀਂ ਕੁਛ ਕੀਤਾ ਹੋਊਗਾ ਇਹਨਾਂ ਨੂੰ ਜਿਵੇਂ ਹੁਣ ਬੈਠੇ ਆ ਇਹ ਇੱਦਾਂ ਹੀ ਹੋਰ ਆਉਣ ਵਾਲੇ 5 ਸਾਲਾਂ 'ਚ ਇਹਨਾਂ ਨੂੰ ਬਿਠਾ ਦੂਗੇ ਲੋਕ। ਇਹ ਲੋਕਾਂ ਦੇ ਹੱਥ 'ਚ ਆ, ਇਹ ਕਿਸੇ ਪੋਲੀਟੀਕਲ ਬੰਦੇ ਦੇ ਹੱਥ 'ਚ ਨਹੀਂ ਹੈਗਾ। ਇੱਕ ਤਾਂ ਚੀਜ਼ ਲੋਕਾਂ ਨੂੰ ਪਾਵਰ ਮਿਲੀ ਹੋਈ ਆ, ਜਿਹੜਾ ਕੋਈ ਨਹੀਂ ਕਰਦਾ ਉਹਨੂੰ ਘਰ ਬਿਠਾ ਦਿੰਦੇ ਆ, ਜਿਹੜਾ ਕਰਦਾ ਉਹਨੂੰ ਦੁਬਾਰਾ ਕੁਰਸੀ 'ਤੇ ਬਿਠਾ ਦਿੰਦੇ ਆ।
ਇਹੀ ਜਵਾਬ ਅਸੀਂ ਉਹਨਾਂ ਨੂੰ ਵੀ ਕਿਹਾ ਸੀਗਾ ਕਿ ਸਰਕਾਰ ਕਹਿੰਦੀ ਕਿ ਬਹੁਤ ਕੰਮ ਕਰ ਰਹੇ ਹਾਂ, ਆਮ ਲੋਕਾਂ ਨੂੰ ਜਿਹੜਾ ਵਾ ਫਾਇਦਾ ਪਹੁੰਚਾ ਰਹੇ ਹਾਂ। ਕਹਿੰਦੇ ਨੇ ਕਿ ਅਗਰ ਕੰਮ ਕੀਤੇ ਹੁੰਦੇ ਤੇ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਉਹ ਜਿਹੜਾ ਆਪ ਦਾ ਉਮੀਦਵਾਰ ਸੀਗਾ, ਲੋਕ ਸਭਾ ਦਾ ਕੈਂਡੀਡੇਟ, ਆਪਣਾ ਵਾਰਡ ਨਾ ਹਰਦਾ, ਆਪਣਾ ਬੂਥ ਨਾ ਹਰਦਾ, ਆਪਣਾ ਹਲਕਾ ਨਾ ਹਰਦਾ।
2,40,000 ਵੋਟ ਪਈ ਆ ਮੈਨੂੰ ਲੋਕ ਸਭਾ 'ਚ। ਜੇ ਇਹ ਰਾਮ ਮੰਦਰ ਦਾ ਗੁੰਮਰਾਹ ਨਾ ਕਰਦੇ ਲੋਕਾਂ ਨੂੰ, ਇੱਕ ਧਾਰਮਿਕ ਭਾਵਨਾ ਨਾ ਲੈ ਕੇ ਆਉਂਦੇ, ਤੇ ਜਿਵੇਂ ਇਹਨਾਂ ਦੀਆਂ ਪਹਿਲਾਂ ਜ਼ਮਾਨਤਾਂ ਜਲੰਧਰ ਲੱਭੇ ਨਹੀਂ ਥਿਆਏ, ਜ਼ਮਾਨਤਾਂ ਜ਼ਬਤ ਹੁੰਦੀਆਂ ਨੇ, ਇਹਨਾਂ ਲੋਕਾਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ। ਪ੍ਰਭੂ ਰਾਮ ਨੇ ਅਯੋਧਿਆ 'ਚ ਵੀ ਹਰਾਤਾ ਇਹਨਾਂ ਨੂੰ। ਇਹ ਉੱਥੇ ਦੇ ਹਾਰੇ ਹੋਏ ਬੰਦੇ ਹੁਣ ਆ 2027 'ਚ ਵੀ ਦੇਖ ਲਿਓ, ਇੱਕ ਵਾਰੀ ਗੁੰਮਰਾਹ ਹੋ ਕੇ ਲੋਕਾਂ ਨੇ ਰਾਮ ਦੇ ਨਾਮ ਦਾ 3.5 ਲੱਖ ਪੈਕਟ ਵੰਡਤਾ ਰਾਤੋਂ ਰਾਤ ਵੀ ਇਹ ਅਯੋਧਿਆ ਤੋਂ ਪਹਿਲਾਂ ਤਾਂ ਦੇਖੋ ਕਿੱਡੀ ਵੱਡੀ ਝੂਠ ਦਾ ਪਲੰਦਾ ਵਾ। ਇੱਕ ਪ੍ਰਭੂ ਰਾਮ ਦਾ ਪ੍ਰਸ਼ਾਦ ਕਹਿ ਕੇ ਕੇਸਰਗੰਜ ਮੰਡੀਓਂ ਪੈਕ ਕਰਾਇਆ 3.5 ਲੱਖ ਪੈਕਟ, ਤੇ ਲੋਕਾਂ ਨੂੰ ਧੋਖੇ ਨਾਲ ਝੂਠ ਬੋਲ ਕੇ ਕਹਿ ਰਿਹਾ ਅਯੋਧਿਆ ਤੋਂ ਪ੍ਰਸ਼ਾਦ ਆਇਆ।
ਲੋਕੀ ਆਸਥਾ ਨਾਲ ਜੁੜ ਜਾਂਦੇ ਆ। ਮੈਂ ਵੀ ਪ੍ਰਭੂ ਰਾਮ ਦੀ ਆਸਥਾ ਦੇ ਵਿੱਚ ਰਹਿਣ ਵਾਲਾ ਬੰਦਾ ਵਾਂ। ਜੇ ਮੇਰੇ ਨਾਲ ਵੀ ਕੋਈ ਪ੍ਰਭੂ ਰਾਮ ਦਾ ਨਾਮ ਆਊਗਾ, ਮੈਂ ਵੀ ਉੱਥੇ ਸੀਸ ਝੁਕਾ ਕੇ ਹਰ ਕੰਮ ਉਹਦੇ ਪ੍ਰਭੂ ਰਾਮ ਦੇ ਨਾਮ ਜੋੜੂੰਗਾ, ਬਾਬੇ ਨਾਨਕ ਦੇ ਨਾਲ ਜੋੜੂੰਗਾ। ਇਹ ਜਿਹੜੀਆਂ ਸਾਡੀਆਂ ਆਸਥਾ ਨੇ ਪੰਜਾਬ ਦੇ ਲੋਕਾਂ ਦੀਆਂ, ਖਾਸ ਕਰਕੇ ਅਸੀਂ ਧਰਮ ਨੂੰ ਪਹਿਲਾਂ ਰੱਖੀਦਾ, ਬਾਕੀ ਕੰਮਾਂ ਨੂੰ ਬਾਅਦ 'ਚ ਰੱਖੀਦਾ।
ਉਹ ਇੱਕ ਹੋਰ ਐਲੀਗੇਸ਼ਨ ਲਾਉਂਦੇ ਨੇ, ਕਹਿੰਦੇ ਆਪ ਦੇ MLA ਆਪ ਹੀ ਦੁਕਾਨਾਂ ਹਟਵਾ ਦਿੰਦੇ ਨੇ, ਆਪ ਹੀ ਤੁੜਵਾਉਂਦੇ ਨੇ, ਆਪ ਹੀ ਸਮਝੌਤੇ ਕਰਾਉਂਦੇ ਨੇ ਤੇ ਆਪ ਹੀ ਮੁੜ ਕੇ ਜਿਹੜਾ ਵਾ ਸਾਰਾ ਕੰਮ ਆਪ ਹੀ ਕਰੀ ਜਾਂਦੇ।
ਆਪਣੇ ਵਾਲੀਆਂ ਗੱਲਾਂ ਕਿਸੇ ਤੇ ਨਹੀਂ ਥੋਪੀ ਜਾਂਦੀਆਂ ਹੁੰਦੀਆਂ। ਮੈਂ ਹੁਣ ਐਵੇਂ ਕਹੀ ਜਾਵਾਂ, ਉਹਨਾਂ ਨੂੰ ਕਹੋ ਲੋਕ ਜਾਣਦੇ ਆ, ਲੋਕੀ ਜਾਣਦੇ ਹੁੰਦੇ ਆ। ਲੋਕ ਅੱਜ ਕੱਲ੍ਹ ਪੜ੍ਹੇ ਲਿਖੇ ਯੁੱਗ ਆ, ਲੋਕੀ ਜਾਣਦੇ ਆ ਵੀ ਦੜੇ ਸੱਟੇ ਕੌਣ ਚਲਾਉਂਦਾ, ਜੂਏ ਕੌਣ ਕਰਾਉਂਦਾ ਤੇ ਬੁੱਕਾਂ ਕੌਣ ਚਲਾਉਂਦਾ, ਇਹ ਲੋਕ ਜਾਣਦੇ ਆ।
ਇਹ ਗੱਲ ਪਹਿਲਾਂ ਵੀ ਹੋਈ ਸੀ, ਆਪਾਂ ਤੁਹਾਡੇ ਨਾਲ ਵੀ ਗੱਲ ਕੀਤੀ ਸੀ। ਉਹ ਕਹਿੰਦੇ ਸਰਕਾਰ ਤੁਹਾਡੀ ਆ, MLA ਤੁਸੀਂ ਹੋ, ਸ਼ਹਿਰ ਦੇ ਵਿੱਚ ਸਾਰੇ MLA ਤੁਹਾਡੀ ਪਾਰਟੀ ਦੇ ਆ, ਜੇ ਮੈਂ ਕੋਈ ਗਲਤ ਕੰਮ ਕਰਦਾ ਤੇ ਜਾਂਚ ਕਰਵਾਓ, ਮੈਨੂੰ ਅੰਦਰ ਕਰਵਾ ਦਿਓ। ਜੇ ਮੇਰੇ ਤੇ ਕੋਈ ਦੋਸ਼ ਸਾਬਤ ਹੁੰਦੇ ਆ, ਇਕੱਲੇ ਦੋਸ਼ ਲਾਉਣ ਦੇ ਨਾਲ ਗੱਲਾਂ ਨਹੀਂ ਨਾ ਹੋਣੀਆਂ, ਸਰਕਾਰ ਤੁਹਾਡੀ ਆ।
ਤੇ ਫਿਰ ਉਹ ਕੀ ਮੇਰੇ ਹਾਰ ਪਾ ਰਿਹਾ? ਉਹ ਵੀ ਦੋਸ਼ ਹੀ ਲਾ ਰਿਹਾ, ਉਹ ਵੀ ਦੋਸ਼ ਹੀ ਲਾ ਰਿਹਾ ਨਾ ਵੀ ਦੁਕਾਨਾਂ ਆਪੇ ਤੁੜਾਉਣੀਆਂ ਤੇ ਆਪੇ ਆਹ ਕਰਨਾ। ਪਰ ਇਹ ਗੱਲ ਮੈਂ ਜ਼ਰੂਰ ਤੁਹਾਡੇ ਰਾਹੀਂ ਚੈਲੰਜ ਕਰਦਾ ਵਾਂ, ਹਲਕੇ ਸੈਂਟਰ 'ਚ 2.5 ਸਾਲ ਹੋ ਗਏ, ਇੱਕ ਦੁਕਾਨ ਲਾਟਰੀ ਦੀ, ਜਿਵੇਂ ਤੁਹਾਡੇ ਵੇਲੇ ਘਰ ਘਰ ਦੁਕਾਨਾਂ ਲਾਟਰੀ ਸੱਟੇ ਦੀਆਂ ਖੁੱਲੀਆਂ ਹੋਈਆਂ ਸੀਗੀਆਂ, ਇੱਕ ਦੁਕਾਨ ਦਿਖਾਓ 2.5 ਸਾਲਾਂ 'ਚ ਲਾਟਰੀ ਦੀ, ਸੱਟੇ ਦੀ ਦਿਖਾਓ। ਇਹ ਹੋ ਸਕਦਾ ਤੁਹਾਡੀ ਦੁਕਾਨ ਹੋਵੇ ਤਾਂ ਉਹਨੂੰ ਮੈਂ ਕਹਿ ਨਹੀਂ ਸਕਦਾ ਜਿਹੜੀ ਤੁਸੀਂ ਚੋਰੀ ਛਪੋਰੀ ਖੁਲਾਈ ਹੋਵੇ, ਪਰ MLA ਤੁਹਾਨੂੰ ਚੈਲੰਜ ਕਰਦਾ ਇਸ ਗੱਲ ਦਾ ਬਈ 2.5 ਸਾਲਾਂ 'ਚ ਇੱਕ ਸੈਂਟਰ ਹਲਕੇ ਦੇ ਵਿੱਚ ਲਾਟਰੀ ਦੀ ਦੁਕਾਨ ਦਿਖਾਓ।
ਤਾਂ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਹਲਕੇ ਦੇ ਵਿੱਚ ਨਾ ਲਾਟਰੀ ਚੱਲਦੀ ਆ, ਨਾ ਦੜਾ ਸੱਟਾ ਚੱਲਦਾ, ਨਾ ਮੈਚਾਂ ਦੇ ਸੱਟਾ ਚੱਲਦਾ, ਨਾ ਜੂਆ ਚੱਲਦਾ।
ਬਿਲਕੁਲ, ਮੈਂ ਕੀ ਕਹਿਣਾ ਪਿਆ, ਮੈਂ ਜੋ ਮੇਰੇ ਨਿਗਰਾਨੀ 'ਚ ਆ ਗਿਆ, ਚੋਰੀ ਤਾਂ ਕੋਈ ਵੀ ਕੁਛ ਕਰੀ ਜਾਵੇ, ਪਰ ਜਿਵੇਂ ਪਹਿਲਾਂ ਇਹਨਾਂ ਦੀਆਂ ਗਵਾਹੀਆਂ 'ਚ ਤੇ ਮਹੀਨੇ ਲੈਂਦੇ ਸੀ ਲੋਕ, ਜਿਹੜੇ ਆਪ ਰਾਜਨੀਤੀ ਲੋਕ ਸੀਗੇ, ਉਹ ਦੁਕਾਨਾਂ ਨਹੀਂ ਇੱਥੇ 2.5 ਸਾਲ ਹੋ ਗਏ ਇੱਕ ਵੀ ਖੁੱਲੀ।
ਕਹਿੰਦੇ 650 ਕਰੋੜ ਰੁਪਇਆ ਸੈਂਟਰ ਸਰਕਾਰ ਨੇ ਭੇਜਿਆ, ਜਿਹੜਾ ਸਰਕਾਰ ਨੇ ਰਾਜ ਦੇ ਵਿੱਚ ਖੁਰਦ-ਫੁਰਦ ਹੋ ਗਿਆ, ਲੱਗਿਆ ਨਹੀਂ। ਉਹ ਕਹਿੰਦੇ CBI ਜਾਂਚ ਕਰਾਂਗੇ, ਇਹਨਾਂ ਦੇ ਮਾਨ ਸਰਕਾਰ ਦੇ ਭ੍ਰਸ਼ਟਾਚਾਰ ਦੀ ਪੋਲ ਬਹੁਤ ਜਲਦ ਖੋਲਾਂਗੇ।
ਉਹ ਤਾਂ ਅਸੀਂ ਆਪ, ਤੁਸੀਂ ਆਪ ਦੱਸਿਆ ਵਾ, ਸਾਡੇ ਤਾਂ ਆਪਣੇ ਵਿਧਾਇਕ ਕਹਿ ਰਹੇ ਆ ਗੋਗੀ ਜੀ, ਤੇ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ 650 ਕਰੋੜ ਰੁਪਈਆ ਗਿਆ ਕਿਹਦੇ ਢਿੱਡ 'ਚ? ਕੈਪਟਨ ਦੇ ਢਿੱਡ 'ਚ ਗਿਆ ਜਾਂ ਉਹਨਾਂ ਅਫਸਰਾਂ ਦੇ ਢਿੱਡ 'ਚ ਗਿਆ? ਕੱਢੋ।
ਉਹਨੂੰ ਕਹੋ ਕਰੋ। ਇਹ ਨਾ ਹੋਵੇ ਤੁਸੀਂ ਉਹ ਜਿਨ੍ਹਾਂ ਨੇ 650 ਕਰੋੜ ਖਾਧਾ, ਉਹ ਭਾਜਪਾ 'ਚ ਜਾਣ ਤੇ ਸਾਰੇ ਪਾਕ ਸਾਫ਼ ਹੋ ਜਾਣ। ਉਹ ਸਿਰਫ ਭਾਜਪਾ ਦੇ ਵਿੱਚ ਲਿਆਉਣ ਲਈ ਨਾ ਕਿਸੇ ਨੂੰ ਡਰਾਓ।
ਤਾਂ ਤੁਸੀਂ ਵੀ ਇਨਕੁਆਇਰੀ ਦੀ ਮੰਗ ਕਰਦੇ ਹੋ, ਤੁਸੀਂ ਵੀ ਕਹਿੰਦੇ ਹੋ ਕਿ ਸੀਬੀਆਈ ਜਾਂ ਸੈਂਟਰ।
ਬਿਲਕੁਲ ਬਿਲਕੁਲ ਹੋਣੀ ਚਾਹੀਦੀ ਆ ਇਨਕੁਆਰੀ। ਜਿਹਨੇ ਵੀ ਇਹ ਲੋਕਾਂ ਦੇ ਨਾਲ ਬੁੱਢੇ ਨਾਲੇ ਦੇ ਦਰਿਆ ਦੇ ਵਿੱਚ 650 ਕਰੋੜ ਰੁਪਇਆ ਜਿਹਨੇ ਵੀ ਖਾਧਾ ਵਾ, ਉਹਨੂੰ ਲੋਕਾਂ ਦੇ ਅੱਗੇ ਓਪਨ ਕਚਹਿਰੀ 'ਚ ਲਿਆਉਣਾ ਚਾਹੀਦਾ। ਜਿਹੜਾ ਅਫਸਰ ਜਾਂ ਜਿਹੜਾ ਪੋਲੀਟੀਕਲ ਬੰਦਾ ਇਸ ਕੰਮ ਦੇ ਵਿੱਚ ਹੈਗਾ ਵਾ, ਉਹਨੂੰ ਦੁਨੀਆ ਦੇ ਵਿੱਚ ਦਿਖਾ ਕੇ ਤੇ ਉਹਦੇ ਤੋਂ ਪੈਸੇ ਕਵਰ ਕਰਨੇ ਚਾਹੀਦੇ ਆ। ਇਹ ਨਹੀਂ ਹੈਗਾ ਕੱਲ੍ਹ ਨੂੰ ਭਾਜਪਾ ਦੇ ਵਿੱਚ ਚਲੇ ਗਿਆ ਤੇ ਫਿਰ ਵਾਸ਼ਿੰਗ ਮਸ਼ੀਨ 'ਚ ਪਾ ਕੇ ਪਾਕ ਸਾਫ਼ ਹੋ ਜਵੇ ਜੀ। ਇਹ ਤਾਂ
ਪਰ ਸਰਕਾਰ ਤੁਹਾਡੀ ਆ, ਤੁਸੀਂ ਵੀ ਵਿਜੀਲੈਂਸ ਇਨਕੁਆਇਰੀ ਦੀ ਮੰਗ ਕਰ ਸਕਦੇ ਹੋ। 2 ਤਰੀਕ ਨੂੰ ਸੈਸ਼ਨ ਸ਼ੁਰੂ ਹੈ, ਸੈਸ਼ਨ ਦੇ ਵਿੱਚ ਉੱਥੇ ਐਲਾਨ ਕਰਵਾਇਆ ਜਾ ਸਕਦਾ ਕਿ ਹਾਂ ਵੀ ਲੋਕਾਂ ਦੇ, ਜਨਤਾ ਦੇ ਹੱਕ ਹਲਾਲ ਦੀ ਪੈਸੇ ਦੀ ਜੇ ਕੋਈ ਬਰਬਾਦੀ ਕਰਦਾ ਤੇ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਆਹ ਦੇਖ ਲਓ, ਅਸੀਂ ਤਾਂ ਜਿਨ੍ਹਾਂ ਤੇ ਕਾਰਵਾਈਆਂ ਕੀਤੀਆਂ ਸੀ ਬਾਅਦ 'ਚ, ਸ਼ਾਮ ਸੁੰਦਰ ਅਰੋੜਾ ਲਾ ਲਓ, ਜਿਹੜੇ ਜਿਹੜੇ ਭਾਜਪਾ 'ਚ ਚਲੇ ਗਏ ਉਹ ਵਾਸ਼ਿੰਗ ਮਸ਼ੀਨ 'ਚ ਚਿੱਟੇ ਸਾਫ਼ ਹੋ ਕੇ ਨਿਕਲ ਆਏ, ਬਗਲੇ ਤਰ੍ਹਾਂ ਚਿੱਟੇ ਹੋ ਗਏ। ਜਿਹੜੇ ਭਾਜਪਾ 'ਚ ਨਾ ਲੈ ਕੇ ਜਾਣ ਨੂੰ ਲੋਕਾਂ ਨੂੰ ਡਰਾਓ, ਇਹ ਕਹੋ ਵੀ ਜਿਹੜਾ ਪੰਜਾਬ ਦੇ ਲੋਕਾਂ ਦਾ ਹੱਕ ਲੁੱਟਿਆ ਹੋਇਆ, ਪੰਜਾਬੀਆਂ ਦਾ ਪੈਸਾ, ਪੰਜਾਬ ਦਾ ਪੈਸਾ ਵਾ, ਉਹਨੂੰ ਕਵਰ ਕਰਨ ਲਈ ਜਿਹਨੇ ਲੁੱਟਿਆ ਉਹਦੇ ਢਿੱਡ ਚੋਂ ਕਢਾ ਕੇ ਲੋਕਾਂ ਨੂੰ, ਜਨਤਾ ਨੂੰ, ਜਨਤਾ ਦਾ ਪੈਸਾ ਦਿੱਤਾ ਜਾਵੇ, ਪੰਜਾਬ ਦਾ ਪੈਸਾ ਪੰਜਾਬ ਨੂੰ ਦਿੱਤਾ ਜਾਵੇ।
ਜੀ ਧੰਨਵਾਦ। ਇਹ ਬਿਲਕੁਲ ਆ ਸੀਗੇ MLA Ashok Prashar ਪੱਪੀ, ਜਿਹੜੇ ਵਿਰੋਧੀ ਪਾਰਟੀਆਂ ਦੇ ਤਿੱਖੇ ਜਵਾਬ ਬਿਆਨਾਂ ਦਾ ਜਵਾਬ ਦਿੰਦੇ ਹੋਏ ਨਜ਼ਰ ਆ ਰਹੇ ਨੇ। ਕਹਿੰਦੇ ਨੇ ਕਿ ਜਨਤਾ ਦਾ ਅਗਰ ਪੈਸਾ ਕਿਸੇ ਨੇ ਖਾਧਾ ਤੇ ਉਸ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਨਾ ਕਿ ਉਹਨੂੰ ਆਪਣੀ ਪਾਰਟੀਆਂ ਦੇ ਵਿੱਚ ਸ਼ਾਮਲ ਕਰਕੇ ਉਹਨੂੰ ਪਾਕ ਸਾਫ਼ ਬਣਾਉਣ ਦੀ ਕਾਰਵਾਈ ਕੀਤੀ ਜਾਵੇ। ਤਾਂ ਹੁਣ ਦੇਖਣਾ ਇਹ ਹੋਏਗਾ ਕਿ 650 ਕਰੋੜ ਦਾ ਮੁੱਦਾ ਕਿਸ ਕਰਵਟ ਬੈਠਦਾ ਤੇ ਕਿਸ ਦੇ ਉੱਤੇ ਕਾਰਵਾਈ ਆਉਣ ਵਾਲੇ ਦਿਨਾਂ ਦੇ ਵਿੱਚ ਹੁੰਦੀ ਹੈ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, charcha tv, Ludhiana.